ਹਾਂਜੀ <mimics> ਬੰਦਾ <mimics> ਆਪਣਾ ਨਾਮ ਮੇਰਾ ਪੱਤੰਨ ਲੱਗਦਾ ਦਰਵਾਜ਼ੇ ਦੇ ਇੱਕ ਦੇ ਰਹਿਣ ਵਾਲੀਆਂ ਸਾਰਵਜਨਿਕ ਕਲੋਨੀ ਵਿੱਚ ਰਹਿੰਦੇ ਹਾਂ ਕੀ ਕਟਨਾ ਵਾਪਰੀ ਹੈ ਤੇ ਕਦੋਂ ਦਾ ਸਮਾਂ ਕੀ ਸਮਾਂ ਜੀ ਸਾਡੇ 3 ਵਜੇ ਦਾ ਟਾਈਮ ਸੀ ਜ਼ਾਲੀ ਦਾ ਦਰਵਾਜ਼ਾ ਜਿਹੜਾ ਜੀ ਤੇਰੇ ਵੱਲੋਂ ਕੱਪੜੇ ਲਵਾਉਣ ਦੇ ਸੀ ਇਸ ਦਰਵਾਜ਼ੇ ਦੇ ਰਾਹ ਤੇ ਪਾਉਣੇ ਸੀ ਨਾ ਤੇ ਫਲਾਰਟ ਸੀ ਫਾਈਲ ਹੋ ਰਹੀ ਸੀ ਤਿੰਨ ਆਪਸੇ ਜਿੱਦ ਗੱਲ ਕਰਨ ਦੇ ਸੀ ਤੇ ਮੈਂ ਥੱਲੇ ਆਈ ਤੇ ਉਹ ਕਿੰਨੇ ਭਾਈ ਮਾਨਕ ਚੇਹਤ ਤੇ ਬੇਟੀ ਸਾਹ ਦੇ ਜਿੰਨਾਂ ਪਾਂਗਰੇ ਤੱਕ ਕੇ ਤੇ ਅੰਦਰ ਹੋਣ ਦੀ ਕੋਸ਼ਿਸ਼ ਕੀਤੀ ਜਿਵੇਂ ਮਾਪਣਾ ਤੇ ਆਪਣੇ ਬੱਚਿਆਂ ਦਾ ਬਚਾਅ ਕਰਨ ਵਾਸਤੇ ਬੁਹਾ ਬੰਦ ਕੀਤਾ ਪਹਿਲੇ ਦੋ ਜਾਨਾਂ ਨੇ ਬੁਹਾ ਖੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋ ਖੁੱਲਿਆ ਨਹੀਂ ਦਿੱਤੀ ਇਸ ਦਾ ਬਾਅਦ ਤੇ ਆਖ ਖੰਡਿਆ ਸੀ ਉਹਨੇ ਵੀ ਨਾਲ ਹੀ ਤਕਾਲੋង ਦੀ ਕੋਸ਼ਿਸ਼ ਕੀਤੀ ਪਰ ਨਾ ਕੋਈਆ ਮੇਰੇ ਬੱਚੇ ਬੜਾ ਰੂਹ ਗੁਮਾਰ ਵੀ ਹੋ ਗਈ ਇਸ ਟੈਨਸ਼ਨ ਦੇ ਨਾਲ ਤਦ ਉਹ ਉਸ ਟਾਈਮ ਦਾ ਹਾਲਾਤ ਕੀ ਸੀ ਤੁਹਾਡੇ ਕਿਉਂਕਿ ਇੱਕ ਬੈਲੰਸ ਬਹੁਤ ਮੁਸ਼ਕਲ ਹੁੰਦਾ ਹੈ ਤਿੰਨ ਨੌਜਵਾਨ ਸਨ ਉਹਨਾਂ ਦਾ ਕੰਮ ਆਇਆ ਕਿ ਚੁੱਪ ਨੇ ਲਗਾਈ ਬੋਲੇ ਕਿ ਸੋਵਾ ਫੇਟ ਕੇ ਨਾ ਲਟਾਇਆ ਉਹਨਾਂ ਨੇ ਮੇਰੀਆਂ ਚੁੱਪਾਂ ਦੇ ਆਵਾਜ਼ਾਂ ਨੂੰ ਕਿਤੇ ਉੱਧਾ ਪਰੇ ਇਹ ਇਸੇ ਕਰਕੇ ਹੋ ਰਹੀ ਹੈ ਕਿ ਬਾਕੀ ਮੈਂ ਆਪਣੇ ਬੱਚਾ ਨੂੰ ਪਾਪਾ ਬੋਲਾ ਕਰਕੇ ਬਣਾਉਂਦਾ ਹਾਂ ਪਾਪਾ ਨੂੰ ਬੁਲਾਉਂਦਾ ਹਾਂ ਹੁਣ ਕੀ ਮੰਗ ਕੀ ਕਰਦੇ ਤੁਸੀਂ ਲਾ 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 ਕੀ ਹੋ ਕੇ ਦੁਬਾਰਾ ਮਤਲਬ ਕਿ ਕੋਈ ਕੋਸ਼ਿਸ਼ ਕਰਨਾ ਕਿ ਕੰਨ ਟਪਕੇ ਕਾਰਨ ਇਹ ਕੰਨ ਖੱਪੀ ਆਇਆ ਸਭਾ ਬੋਲ ਕੇ ਕਰੋ ਸੂਆ ਤੋੜਨ ਦੀ ਕਿੰਨੀ ਕੋਸ਼ਿਸ਼ ਕੀਤੀ ਗਈ ਉਹਨਾਂ ਨਾਲ ਜੀ ਬਜੀ ਕੀ ਨਾਮ ਆਪਨਾ ਮਾ ਜਗੀ ਸਿੰਘ ਹੈ ਗਾ ਜੀ ਕਿਹੜਾ ਰਕਾ ਜੀ ਇਹਦਾ ਸਟਾਰ ਹੈ ਆਪਣੀ ਕਲੋਨੀ ਹੈ ਜੀ ਤੇ ਕੀ ਘਟਨਾ ਵਾਪਰੀ ਹੈ ਸਰ ਘਟਨਾ ਜੀ ਮੈਂ ਦੁਕਾਨ ਤੇ ਹੀ ਮੇਰਾ ਕੋਲ ਦਾ ਕੰਮ ਹੈ ਗਾ ਜੀ ਰਗਾ ਉਹ ਮਸਤਾਵਾ ਦੁਕਾਨ ਮੇਰੀ ਹੈ ਜੀ ਮੈਨੂੰ ਘਰਦਿਆਂ ਦਾ ਫੋਨ ਆਉਂਦਾ ਵਾ ਮੇਰੀ ਸਿਸਟਰ ਦਾ ਈ ਫੋਨ ਦੇ ਵਿੱਚ ਚੀ ਝਾੜਾ ਪੈਨ ਦਾ ਘਰ ਜਾ ਕੇ ਵੇਖੂ ਮੈਂ ਉਸ ਲਈ ਦੁਕਾਨ ਛੱਡ ਕੇ ਤੇ ਘਰ ਹੁੰਦਾ ਵਾਂ ਤੇ ਘਰ ਹੁੰਦਾ ਵੇਖਦਾ ਵਾਂ ਸਾਰਾ ਲੱਗ ਲੱਗੇ ਗਵਾਨ ਇਕੱਠਾ ਹੋਇਆ ਚੀ ਦਾ ਜਦੋਂ ਦਾ ਘਰਦਿਆਂ ਨੂੰ ਪੁੱਛਦਾ ਵਾਂ ਕੀ ਗੱਲ ਹੋਈ ਆ ਚੀ ਦੀ ਤਾਂ ਘਰਦਿਆਂ ਨੇ ਦੱਸਿਆ ਕਿ ਕੰਧ ਦੇ ਟੱਪ ਕੇ ਤਿੰਨ ਹੁੰਦੇ ਸੀ ਨੂੰ ਮਾਲ ਲਵੇਟਿਆ ਸੀ ਸਾਰਾ ਤੇ ਬਾਅਦ ਚੋਂ ਪਹਿਲੇ ਦਰਵਾਜ਼ਾ ਨਾਲੇ ਤੋੜਤਾ ਦੂਸਰੇ ਬੜੀ ਮੁਸ਼ਕਿਲ ਕੀਤੀ ਅੰਦਰ ਵੜਨ ਦੀ ਪਰ ਘਰਦਿਆਂ ਮੇਰੇ ਨੇ ਅੰਦਰ ਨਹੀਂ ਵੜਨ ਦਿੱਤਾ ਚੀ ਦਾ ਤੇ ਦਵਾ ਦਾ ਚਟਕਣੀ ਮਾਰਤੀ ਚੀ ਦੀ ਇੱਕ ਦੇ ਪਹਿਲੇ ਪੈਂਟ ਵਿੱਚ ਕੋਈ ਹਥਿਆਰ ਹੀ ਇਹਨਾਂ ਦੇ ਜਿਹੜਾ ਮਾੜਾ ਇਹ ਵੇਖਿਆ ਗਿਆ ਚੀਜ਼ ਦਾ ਪਤਾ ਨਹੀਂ ਕੀ ਚੀਜ਼ ਸੀ ਵੈਪਨ ਹੀ ਕੀ ਹੈ ਹਥਿਆਰ ਹੀ ਤੇ ਬਾਅਦ ਚ ਅਸੀਂ ਐਸਐਸਓ ਸਾਹਮਣੇ 4:30 ਵਜੇ ਹੀ ਗਏ ਆ ਰਿਪੋਰਟ ਲਿਖਾਉਣ ਤੇ ਐਸਐਸਓ ਜਣਾ ਗੱਲ ਕੀਤੀ ਐ ਐਸਐਸਓ ਨੇ ਸੰਦੀਪ ਸ਼ਰਮਾ ਨੂੰ ਕਹਿ ਦਿੱਤਾ ਚੀਜ਼ਾ ਮਾੜਾ ਇਹ ਮੌਕਾ ਵੇਖ ਕੇ ਚਲ ਗਏ ਆ ਚਲ ਗਏ ਤੇ ਬਾਅਦ ਚ ਉਹ ਫਿਰ ਐਸਐਚਓ ਨੂੰ ਅਸੀਂ ਕਿਹਾ ਕਿ 8 ਵਜੇ ਦੀ ਕਾਪੀ ਦੇ ਦਿਓ ਐਫਆਈਆਰ ਦੀ ਜੀ ਉਹ ਕਹਿੰਦੇ ਗਸ਼ਤ ਤੇ ਗਏਗੇ ਜੀ ਵੇਖੋ ਗਸ਼ਤ ਜ਼ਰੂਰੀ ਆ ਕਿ ਆਹ ਚੀਜ਼ ਜ਼ਰੂਰੀ ਆ ਪਹਿਲਾਂ ਸਾਨੂੰ ਇਹੋ ਚੀਜ਼ ਆ ਉਹ ਤੁਸੀਂ ਮੰਗ ਕੀ ਕਰਦੇ ਹੋ ਜੀ ਮੰਗ ਇਹੋ ਕਰ ਸਭ ਜੀ ਕਰਕੇ ਭਗਵਾਨ ਤੁਮਾਨ ਕਰਕੇ ਕਿ ਇਹਨਾਂ ਨੂੰ ਜਲਦੀ ਜਲਦ ਫੜਿਆ ਜਾਵੇ ਮੈਂ ਇਹ ਕਹਿੰਦਾ ਕਿ ਲਾਗੇ ਸਾਰ ਕੋਈ ਨਹੀਂ ਹੈਗਾ ਮੈਨੂੰ ਵੈਪਨ ਵੀ ਅਪਲਾਈ ਕੀਤਾ ਦਿੱਤਾ ਜਾਵੇ ਇਹ ਚੀਜ਼ ਤੁਸੀਂ ਅਪਲਾਈ ਕੀਤਾ ਪਹਿਲਾਂ ਜੀ ਮੈਂ ਨਹੀਂ ਮੈਂ ਵੀ ਅਪਲਾਈ ਨਹੀਂ ਕੀਤਾ ਭਾਈ ਜੀ ਕਿਸੇ ਨਾਲ ਢੜੀ ਦੁਸ਼ਮਣੀ ਹੋਵੇ ਪਹਿਲਾਂ ਨਹੀਂ ਕੋਈ ਦੁਸ਼ਮਣੀ ਜੀ ਕਾਰੋਬਾਰ ਕੀ ਹੈ ਜੀ ਆਪਣਾ ਮੇਰਾ ਸੁਣ ਵਾਲੇ ਦਾ ਕੰਮ ਹੈਗਾ ਜੀ ਮੁਸਤਾਵਾਂ ਦੁਕਾਨ ਹੈਗੀ ਆ ਕਿੰਨੇ ਸੀ ਸੀਟੀਵੀ ਕੈਮਰੇ ਲੱਗੇ ਵਿਚਾਰ ਲੱਗੇ ਜੀ ਭਾਈ ਕੰਮ ਤੇ ਸਾਰੀ ਰਿਕਾਰਡਿੰਗ ਹੋਈ ਹੈ ਜੋ ਕੈਮਰੇ ਹਾਂਜੀ ਹਾਂਜੀ ਸਾਰੀ ਰਿਕਾਰਡਿੰਗ ਹੋਈ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਜੀ ਮੌਕੇ ਤੇ ਭਾਜੀ ਹੁਣ 7:3 ਤੇ 4:00 ਵਜੇ ਆਏ ਸੀ ਕਿਨਾ ਵਾ ਸਿੱਧ ਮੁਲਾਜ਼ਮ ਸਾਹਿਬ ਆਏ ਸੀ ਜਿਹੜਾ ਲੱਗੇ ਲੱਗੇ ਮੌਕਾ ਵੇਖ ਕੇ ਚਲ ਗਏ ਸੀ ਜੀ ਪਰ ਲੱਗਦਾ ਕਿ ਜੇ ਤੁਹਾਡੀ ਬੀਸੀ ਦੇ ਵੱਲੋਂ ਦਰਵਾਜ਼ਾ ਨਾ ਬੰਦ ਕੀਤਾ ਹੁੰਦਾ ਵੱਡਾ ਫਿਰ ਵੇਖੋ ਜੀ ਬੱਚਿਆਂ ਦੇ ਵੀ ਉਹ ਸਦੀ ਸੀ ਤੇ ਜਾਂ ਮਿਸਰੀ ਹੋ ਸਦੀ ਕੋਈ ਤਗੜੀ ਵਾਰਦਾ ਤਾਂ ਉਹ ਸਦੀ ਸੀ ਤੇ ਕਿਉਂਕਿ ਵੇਖੋ ਜੀ ਜਿੱਦਾਂ ਨੇ ਬੂਹਾ ਪਹਿਲਾਂ ਤੋੜਦਾ ਤਿੰਨੇ ਜਣੇ ਦੀ ਬੜੀ ਕੋਸ਼ਿਸ਼ ਕੀਤੀ ਅੰਦਰ ਵੜਨ ਦੀ ਜੇ ਅੰਦਰ ਵੜ ਜਾਂਦੇ ਇਹ ਤਾਂ ਬੱਚਿਆਂ ਨੂੰ ਮਾਰ ਦੇਣਾ ਸੀ ਜਾਂ ਮੇਰੇ ਘਰ ਦੇ ਨੂੰ ਮਾਰ ਦੇਣਾ ਸੀ ਇਹਦਾ ਮੈਂ ਹੁਣ ਵੇਖਣ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਭਗਵਾਨ ਸਤਮਾਨ ਜੀ ਨੂੰ ਕਮਿਸ਼ਨ ਸਾਹਿ ਇਹਨਾਂ ਨੂੰ ਫੜਿਆ ਜਾਵੇ ਕੱਲ ਨੂੰ ਹੋਰ ਕਿਸੇ ਨਾਲ ਵਾਰਦਾਤ ਨਾ ਹੋਏ ਚਾਹੀਦਾ ਮੈਂ ਉਹ ਅਪਲਾਈ ਕਰਨਾ ਜਾਂਦਾ ਸਾਨੂੰ ਕਹਿੰਦਾ ਚੁੰਦਾ ਕਿ ਮੈਨੂੰ ਵੈਪਨ ਦਿੱਤਾ ਜਾਵੇ ਅੰਮ੍ਰਿਤ ਮੈਡਮ ਕੀ ਮਾਮਲਾ ਜੀ ਹੈ ਕੱਲ ਸ਼ਾਮ ਨੂੰ ਜੀ ਇੱਕ ਲੇਡੀ ਘਰ ਸੀ ਨਾਲ ਆਪਣੇ ਦੋ ਬੱਚੇ ਦੇ ਹਸਬੰਦ ਉਹਦੇ ਸੁਨਿਆਰਾ ਹੈਗਾ ਜੀ ਉਹਨਾਂ ਦੀ ਦੁਕਾਨ ਹੈ ਇਸ ਤੇ ਮੁਸਫਾ ਬਟਾਲਾ ਰੋਡ ਤੇ ਆਪਣੇ ਘਰ ਇਕੱਲੀ ਸੀ ਬੱਚਿਆਂ ਦੇ ਨਾਲ ਤੇ ਤਿੰਨ ਬੰਦਿਆਂ ਨੇ ਉਹਦੇ ਘਰ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ ਤੇ ਕੀ ਸਾਹਮਣੇ ਆਇਆ ਜੀ ਹੁਣ ਵੇਖੋ ਜੀ ਤਫਤੀਸ਼ ਕਰ ਰਹੇ ਆ ਬੰਦੇ ਵੈਰੀਫਾਈ ਕਰ ਰਹੇ ਆ ਪਰਚਾ ਦਰਜ ਕਰਕੇ ਜਲਦੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਨੇ ਜਾਣੇ ਵੀਡੀਓ ਦੇ ਵਿੱਚ ਆਏ ਆ ਜੀ ਵੀਡੀਓ ਦੇ ਵਿੱਚ ਤਿੰਨ ਜਾਣੇ ਆਏ ਜੀ ਸੀਸੀਟੀਵੀ ਖੰਗਾਲ ਕੇ ਜੋ ਵੀ ਬੰਦੇ ਤਾਂ ਸਾਹਮਣੇ ਲਿਆਂਦੇ ਜਾਣਗੇ ਠੀਕ ਜੀ ਹੁਣ